ਜਾਗੋ ਜਾਗੋ ਨਸ਼ਾ ਤਿਆਗੋ, ਜਾਗੋ ਜਾਗੋ ਨਸ਼ਾ ਤਿਆਗੋ, ਕਿਸੇ ਨੂੰ ਕਹਿ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਜਾਗੋ ਨਸ਼ਾ ਤਿਆਗੋ, ਕਹਿ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸਾਹਿਬ ਸਿੰਘ ਹੈ। ਮੈਂ ਸਰਕਾਰੀ ਮਿਡਲ ਸਕੂਲ ਅਕਾਲਗੜ੍ਹ ਵਿੱਚ ਪੜ੍ਹਦਾ ਹਾਂ। ਅੱਜ ਅਸੀਂ ਨਸ਼ਿਆਂ ਵਿਰੁੱਧ ਰੈਲੀ ਕੱਢ ਰਹੇ ਹਾਂ, ਜਿਸ ਨਾਲ ਪਤਾ ਚੱਲਦਾ ਹੈ ਕਿ ਅਸੀਂ ਨਸ਼ਿਆਂ ਵਿਰੁੱਧ ਜੰਗ ਲੜ ਰਹੇ ਹਾਂ ਅਤੇ ਅਸੀਂ ਪੰਜਾਬ ਵਿੱਚੋਂ ਨਸ਼ਿਆਂ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ ਅਤੇ ਕਿਉਂਕਿ ਪੰਜਾਬ ਨਸ਼ਿਆਂ ਨਾਲ ਕਈ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ।
ਜਾਗੋ ਜਾਗੋ ਨਸ਼ਾ ਤਿਆਗੋ, ਅਮਲੀ ਕਿਸੇ ਨੂੰ ਰਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਜਾਗੋ ਜਾਗੋ ਨਸ਼ਾ ਤਿਆਗੋ, ਜਾਗੋ ਜਾਗੋ ਨਸ਼ਾ ਤਿਆਗੋ, ਕਿਸੇ ਨੂੰ ਰਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਨਸ਼ੇ ਨੂੰ ਜਿਸਨੇ ਕਾਲ ਬਣਾਇਆ, ਮੌਤ ਨੂੰ ਉਸਨੇ ਗਲੇ ਲਗਾਇਆ। ਨਸ਼ੇ ਨੂੰ ਜਿਸਨੇ ਕਾਲ ਬੁਲਾਇਆ, ਮੌਤ ਨੂੰ ਉਸਨੇ ਗਲੇ ਲਗਾਇਆ। ਜਾਗੋ ਨਸ਼ਾ ਤਿਆਗੋ, ਜਾਗੋ ਜਾਗੋ ਨਸ਼ਾ ਤਿਆਗੋ, ਜਾਗੋ ਜਾਗੋ ਨਸ਼ਾ ਤਿਆਗੋ।